ਬਾਹਰ ਕੱਢੋ ਨੂੰ, ਆ ਗੁੰਡਾ ਨੂੰ ਬਾਹਰ ਕੱਢੋ। ਆ ਪੁਲਿਸ ਵਾਲੇ ਨੇ।
ਮੈਂ ਕੌਣ ਆ? ਕਹਿੰਦਾ ਚਾਬੀ ਘੁਮਾਨੇ ਆ ਤੇਰੀ। ਹਾਂ, ਹੁਣ ਬੋਲ, ਹੁਣ ਕਹਿ।
ਆ ਦੇਖੋ, ਆ ਕੀ ਆ ਪੁਲਿਸ ਵਾਲਾ ਗੁੰਡਾ, ਇਹ ਪੁਲਿਸ ਨਹੀਂ, ਇਹ ਗੁੰਡਾ ਕਰਦੀ ਆ। ਇਹਨੇ ਬਹੁਤ ਮਾਰਿਆ ਸਾਡੇ ਭਰਾ ਨੂੰ, ਬਹੁਤ ਮਾਰਿਆ, ਕੁੱਟੋ ਕੁੱਟ ਕੀਤਾ। ਸਾਡੀ ਭਰਜਾਈ ਦੇ ਚਪੇੜ ਮਾਰੀ ਤੁਸੀਂ। ਆਹ ਦੇਖ ਲਓ, ਆਹ ਦੇਖ ਲਓ, ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਕਰ ਰਿਹਾ।
ਬੋਲੇ ਤੁਸੀਂ?
ਹਾਂ, ਹਾਂ ਹਾਂ, ਆ ਦੇਖੋ ਐਟੀਟਿਊਡ ਦੇਖੋ ਬੰਦੇ ਦਾ।
ਬੋਲੇ।
ਤੁਸੀਂ ਸਾਨੂੰ ਗੁੰਡਾ ਕਰਦੀ, ਗਰੀਬਾਂ ਨੂੰ, ਗਰੀਬਾਂ ਨੂੰ ਦੱਸ ਰਹੇ ਹੋ। ਜਨਾਨੀਆਂ ਨੂੰ ਕਰਤਾ, ਸਾਡੇ ਭਰਾ ਨੂੰ ਕੁੱਟੋ ਕੁੱਟ ਕਰਤਾ।
ਕੁੜੀ ਕਿਹੜੀ ਹੈ ਭਾਜੀ ਅੰਦਰ?
ਭਾਜੀ, ਕੁੜੀ ਆ ਅੰਦਰ। ਹਾਂ, ਉਹਨੂੰ ਸਿਖਾਣ ਗਿਆ, ਉਹਨੂੰ ਸਿਖਾਣ ਗਿਆ, ਕਹਿੰਦਾ ਮੇਰੀ ਘਰ ਵਾਲੀ ਆ। ਹਾਂ।
ਕੌਣ ਹੈ ਸਰ? ਕੁੜੀ ਕਿਹੜੀ ਅੰਦਰ?
ਅੰਦਰ ਕੁੜੀ ਆ।
ਸਰ, ਕਿਹੜੀ ਕੁੜੀ ਹੈ ਅੰਦਰ? ਹੈ ਜੀ, ਕੋਈ ਕੁੜੀ ਨਹੀਂ ਹੈ।
ਥਾਣੇ ਜਾਊਗੀ।
ਉਹ ਨਾਲੇ ਕਿਹੜੀ ਕੁੜੀ?
ਆ ਫੇਰ ਵੀਰੇ ਗਾਲਾਂ ਕੱਢ ਰਿਹਾ ਹੈ, ਫੇਰ ਦੇਖ ਲਓ ਗਾਲਾਂ ਕੱਢ ਰਿਹਾ ਵਾ। ਹਾਂ।
ਚਲੋ ਚਲੋ ਆਓ ਤੁਸੀਂ।
ਨਹੀਂ ਨਹੀਂ, ਏਦਾਂ ਨਹੀਂ ਜਾਣ ਦੇਣਾ, ਏਦਾਂ ਨਹੀਂ ਤਾਂ ਗਾਲਾਂ ਕੱਢਦਾ, ਫੇਰ ਫੇਰ ਗਾਲਾਂ ਕੱਢਦਾ ਵਾ।
ਆ ਗਈ, ਦੱਸੋ ਅਸੀਂ ਤੂੰ ਕਿਉਂ ਹੋਈ ਹੈ?
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ ਲੈ।
ਹੈ ਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਹੈ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਆ।
ਨਹੀਂ, ਵੈਸੇ ਚੌਕੀ ਹੈ ਮੈਮ ਇਹ।
ਸਰ ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ।
ਮੇਰਾ ਫਰੈਂਡ ਆ।
ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ, ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਇਹਦਾ ਮੈਨੂੰ
ਸਰ, ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ। ਸਰ, ਮੇਰਾ ਇੱਕ ਫਰੈਂਡ ਆ, ਮੈਂ ਨਾਰਮਲੀ ਇਹਨੂੰ ਵਧਾਈ ਦੇਣ ਆਈ ਨਵੇਂ ਸਾਲ ਦੀ, ਏਦਾਂ ਦਾ ਕੁਝ ਨਹੀਂ ਹੈ।
ਕਿਹੜੀ ਗੱਲ ਹੋ ਗਈ? ਤੁਸੀਂ ਦੱਸੋ ਭਾਜੀ, ਕਿੰਨੇ ਸਾਲ ਦੇ ਵਾਕਫ ਆਪਾਂ?
ਕੌਣ ਕਹਿੰਦਾ ਸਰ? ਹਾਏ ਸਰ।
ਭਾਜੀ, ਤੁਹਾਡੀ ਗੱਲ ਤੇ ਐਗਰੀ ਆ, ਤੁਸੀਂ ਵਧਾਈ ਲੈ ਰਹੇ ਹੋ, ਠੀਕ ਹੈ, ਤੁਹਾਡੀ ਗੱਲ ਠੀਕ ਹੈ, ਐਗਰੀ ਲੈ ਰਹੇ ਹੋ। ਲੇਡੀ ਨੂੰ ਥੱਪੜ ਮਾਰਿਆ ਤੁਸੀਂ, ਤੁਸੀਂ ਆਪਣੇ ਜੋ ਵੀ ਲੈਣਾ ਦੇਣਾ।
ਤੁਸੀਂ ਮੈਨੂੰ ਕਿੰਨੇ ਸਾਲ ਤੋਂ ਜਾਣਦੇ ਹੋ? ਮੈਂ ਤੁਸੀਂ ਮੈਨੂੰ ਕਿੰਨੇ ਸਾਲ ਤੋਂ ਜਾਣਦੇ ਹੋ?
ਉਹਨੂੰ ਛੱਡੋ ਭਾਜੀ, ਉਹ ਮੈਟਰ ਹੀ ਨਹੀਂ ਕਰਦਾ। ਮੈਟਰ ਇਹ ਕਰਦਾ ਤੁਸੀਂ ਲੇਡੀਜ਼ ਨੂੰ ਥੱਪੜ ਮਾਰਿਆ, ਯੈਸ ਔਰ ਨੋ?
ਮੈਂ ਦੱਸ- ਇਹ ਗਲਤ ਹੈ, ਬਿਲਕੁਲ ਗਲਤ ਹੈ।
ਆਓ, ਇੱਕ ਮਿੰਟ ਮੇਰੀ ਗੱਲ ਸੁਣੋ ਇੱਧਰ।
ਆ ਕਿੱਧਰ ਗਈ ਸਿੰਘ? ਸਾਨੂੰ ਸਾਨੂੰ ਕਹਿੰਦੇ ਮੁਲਾ- ਇਹਨਾਂ ਦਾ ਮੁਲਾਜ਼ਾ ਕਰਾ ਲੈਣ ਦੋ, ਉਸ ਤੋਂ ਬਾਅਦ ਜੋ ਹੋਊਗਾ ਤੁਹਾਡਾ ਬਹਿ ਕੇ ਰਾਜੀਨਾਮਾ ਕਰਾ ਦਾਂਗੇ। ਕਹਿੰਦੇ ਅਸੀਂ ਰਾਜੀਨਾਮਾ ਨਹੀਂ ਕਰਨਾ, ਕਹਿੰਦੇ ਸਾਡੀ ਇੱਜ਼ਤ ਰੱਖ ਲਓ। ਮੈਂ ਕਿਹਾ ਕਿਉਂ ਇੱਜ਼ਤ ਰੱਖ ਲਓ, ਕਿਸ ਚੀਜ਼ ਦੀ? ਮੈਨੂੰ ਇਹ ਤਾਂ ਦੱਸੋ ਸਾਡਾ ਕਸੂਰ ਕੀ ਆ? ਵੀ ਠੀਕ ਆ, ਤੁਹਾਡਾ ਹੋ ਗਈ ਲੜਾਈ ਝਗੜਾ, ਤੁਸੀਂ ਕਰੋ, ਪਰ ਜਿਹੜਾ ਇਹਨਾਂ ਨੇ ਧੱਕਾ ਕੀਤਾ ਉਹ ਤਾਂ ਦੱਸੋ ਨਾ।
ਇਹਨੂੰ ਕਹ ਬੰਦਾ ਛੱਡੋ, ਰਾਜੀਨਾਮਾ।
ਉਹ ਬੰਦਾ ਨਹੀਂ ਨਾ ਛੱਡਣਾ, ਕਹਿੰਦੇ ਸੀ ਮੈਂ ਮੈਡੀਕਲ
ਨਾਲ ਉਹਦੀ ਬਿਠਾਓ ਨਾ ਮੁਲਾਜ਼ਾ, ਪੁਲਿਸ ਵਾਲੇ ਦਾਰੂ ਪੀਤੀ ਉਹਨੇ ਵੀ ਨਾ ਚੰਨੀ ਵਾਲੇ ਨੇ।
ਕਹਿੰਦੇ ਸੀ ਗੱਡੀ ਜਾਣ ਦੋ ਜੀ, ਮੁਲਾਜ਼ਾ ਕਰਾਉਣਾ।
ਨਾਲ ਉਹਨੂੰ ਬਿਠਾਓ ਨਾ ਮੁਲਾਜ਼ਮ ਨੂੰ, ਚੈੱਕ ਕਰੋ।
ਓਕੇ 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 ਓਕੇ। ਕਿੱਥੇ ਵੜੀ ਜਾਂਦਾ ਵਾ?
ਇਹਦਾ ਵੀ ਮੁਲਾਜ਼ਾ ਕਰੋ।
ਆ ਗੱਲਾਂ।
ਸਾਹਿਬ ਨੂੰ ਬੱਸ ਇਹਦੀ ਮੁੰਸ਼ੀ ਹੈ ਜੀ, ਫ੍ਰੀ ਦਾਰੂ ਪੀਂਦਾ। ਆ ਦੇਖੋ, ਇੰਨੇ ਬੜੇ ਗੁੰਡਾ
ਇਹਦਾ ਵੀ ਮੁਲਾਜ਼ਾ ਕਰਾਓ।
ਇਹਦਾ ਵੀ
ਪਿੱਛੇ ਓਏ, ਹੈਲੋ, ਪਿੱਛੇ।
ਆ ਦੇਖੋ, ਇਹਨੇ ਵੀ ਦਾਰੂ ਪੀਤੀ, ਮੁਲਾਜ਼ਾ ਪੀਤਾ। ਆ ਦੇਖੋ, ਭੱਜ ਰਿਹਾ ਹੁਣ ਹੌਲੀ ਹੌਲੀ ਕਰਕੇ ਭੱਜ ਰਿਹਾ।
ਮੁਲਾਜ਼ਾ ਕਰਾਊਗਾ ਸੀਪੀ ਸਾਹਿਬ ਨੂੰ ਸਵੇਰੇ, ਨਹੀਂ ਸੀਪੀ ਸਾਹਿਬ ਦੇ ਦਫ਼ਤਰ ਧਰਨਾ ਲਾਵਾਂਗੇ ਜੀ। ਉਹ ਬੰਦੇ ਦਾ ਮੁਲਾਜ਼ਾ ਦਾ ਵੀ ਹੋਊਗਾ ਜੀ, ਉਹਦਾ ਬੰਦੇ ਦਾ ਮੁਲਾਜ਼ਾ ਵੀ ਹੋਊਗਾ, ਜਿਹੜਾ ਨਾਲ ਪੁਲਿਸ ਵਾਲਾ ਚੱਲ ਉਹਦਾ ਵੀ ਵਗੈਰਾ ਮੁਲਾਜ਼ਾ ਹੋਣਾ ਚਾਹੀਦਾ ਨਾਲ, ਕਿ ਉਹਨੇ ਡਰਿੰਕ ਕੀਤੀ ਆ ਕਿ ਨਹੀਂ ਕੀਤੀ।
ਦੁਨੀਆ ਦੀ ਲੜਾਈਆਂ ਹੁੰਦੀਆਂ, ਲੋਕਾਂ ਦੀਆਂ ਜਨਾਨੀਆਂ ਦਾ ਚਪੇੜਾ ਮਾਰੋਗੇ ਤੁਸੀਂ? ਤੁਹਾਡੇ ਨਹੀਂ ਕੋ ਮਾਰਨ ਵਾਲਾ।
ਆ ਪੁੱਛ ਲਓ ਕਿਵੇਂ ਧੱਕੇ ਨਾਲ ਮੇਰੀ ਬਾਂਹ ਮੈਂ ਛੱਡ ਦੇ ਕਾਕੇ, ਛੱਡ ਦੇ ਕਾਕੇ।
ਨਹੀਂ ਕਰਦਾ, ਦੱਸੋ ਕੀ ਬੰਦਾ ਕਰੂਗਾ ਤੁਸੀਂ? ਆ ਕਿਹੜੇ ਸਰ, ਤੁਸੀਂ ਕੀ ਕਰਦੇ ਪਏ ਹੋ ਤੁਸੀਂ? ਤੁਸੀਂ ਦੱਸੋ ਕੀ ਕਰੂਗਾ? ਆ ਕਾਨੂੰਨ ਹੈ।
ਇਹ ਨਾਲ ਲੈ ਕੇ ਆਇਆ, ਕੁੜੀ ਨਾਲ ਲੈ ਕੇ ਆਇਆ, ਇਹਨੇ ਮੈਨੂੰ ਮਾਰਿਆ ਉੱਪਰੋਂ ਸੱਟਾਂ ਲੱਗੀਆਂ।
ਆ ਦੇਖੋ, ਆ ਦੇਖ ਲਓ।
ਤੂੰ ਮਾਰੀ ਹੈ ਮੇਰੇ ਆ ਡਾਂਗ, ਤੂੰ ਮਾਰੀ ਹੈ ਮੇਰੇ।
ਉਂਗਲਾਂ ਤੋੜ
ਉਂਗਲਾਂ ਤੋੜੀਆਂ ਨੇ। ਅੰਦਰ ਕੁੜੀ ਆ, ਅੰਦਰ ਕੁੜੀ ਆ, ਇਹਦੇ ਨਾਲ ਆਈ ਆ।
ਮੇਰੀ ਗੱਲ ਸੁਣ ਲੈ।
ਤੇ ਮੈਂ ਇੱਥੇ ਆ ਗਈ, ਕਹਿੰਦਾ ਅ, ਇੱਥੇ ਕੀ ਕਰਨ ਆਏ? ਮੈਂ ਕਿਹਾ ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ? ਗੁੰਡਾਗਰਦੀ ਕਰਾਉਣ ਲਈ ਉਹਨੂੰ ਤੇ ਕੋਈ ਲੋਕਾਂ ਨੂੰ ਮਰਵਾਉਣ ਵਾਸਤੇ? ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ, ਉਹਦੇ ਖੂਨੋਂ ਖੂਨੋਂ ਖਰੇ ਉਂਗਲ ਟੁੱਟ ਗਈ ਏ ਕਿ ਪਤਾ ਨਹੀਂ ਹੈਗੀ ਏ ਨਾਲ, ਤੇ ਮੇਰੇ ਆ ਠਾ ਦੇਣੀਆਂ ਨੇ ਚਪੇੜ ਮਾਰੀ। ਕਿ ਮੈਂ ਕਿਹਾ ਤੇਰਾ ਮੁਲਾਜ਼ਾ ਮੈਂ ਪਰ- ਪਹਿਲਾਂ ਕਰਾਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ। ਆਹ ਜਿਹੜਾ ਅੰਦਰ ਹੈ, ਜਿਹੜਾ ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ, ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ? ਕਹਿੰਦਾ ਫੁੱਲ ਟੈਟ ਆਰ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ, ਬੱਸ ਅੱਡੇ ਹੀ। ਮੰਗ ਕੀ ਸਾਡੇ, ਉਹ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਸਸਪੈਂਡ ਕੀਤਾ ਜਾਵੇ।
ਸਸਪੈਂਡ ਕੀਤਾ ਜਾਵੇ ਕਿ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ। ਹਾਂ।
ਸਰ, ਕੀ ਮੈਟਰ ਕੀ ਹੋਇਆ ਸੀ ਕਿ ਇਹਨਾਂ ਨੇ ਗੁੰਡਾਗਰਦੀ
ਅਸੀਂ ਨਾਕੇ ਤੇ ਧਿਆਨ ਸਿੰਘ ਕੰਪਲੈਕਸ ਹਾਜ਼ਰ ਸੀਗੇ। ਇਹ ਸਰਦਾਰ ਵਿਅਕਤੀ ਤੇ ਇੱਕ ਮੋਨਾ ਵਿਅਕਤੀ ਸ਼ਰਾਬੀ ਹਾਲਤ ਵਿੱਚ ਆਪਸ 'ਚ ਲੜ ਰਹੇ ਸੀਗੇ।
ਇਹ ਜਿਹੜੇ ਪਿੱਛੇ ਲੇਡੀਜ਼ ਆਈ ਹੈ, ਕੀ ਰੌਲਾ
ਇਹ ਇਹਨਾਂ ਦੇ ਗਾਰਡੀਅਨ ਨੇ ਜੀ। ਇਹ ਦਾਰੂ ਨਾਲ ਰੱਜੇ ਹੋਏ ਨੇ, ਆਪਸ 'ਚ ਲੜ ਰਹੇ ਸੀ, ਇੱਕ ਦੂਜੇ ਦੇ ਸੱਟ ਮਾਰ ਕੀਤੀ ਹੈ, ਕੁੱਟਮਾਰ ਕੀਤੀ ਹੈ। ਇਸ ਕਰਕੇ ਮੈਡੀਕਲ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ ਬਸ।
ਮਹਿਲਾ ਇਲਜ਼ਾਮ ਗਲਤ ਹੈ ਸਾਰੇ?
ਇਹ ਦੇਖੋ, ਪ- ਜਦੋਂ ਅਸੀਂ ਕਿਸੇ ਦਾ ਮੈਡੀਕਲ ਕਰਾਵਾਂਗੇ, ਉਹਨਾਂ ਦੇ ਗਾਰਡੀਅਨ ਨੇ ਸਾਡੇ ਪ੍ਰਤੀ ਕੁਝ ਨਾ ਕੁਝ ਤਾਂ ਬੋਲਣਾ ਹੀ ਹੈ।
ਦੇਖਿਆ ਜਾਵੇ ਲੇਡੀਜ਼ ਨੂੰ ਅੰਦਰ ਥਾਣੇ ਦੇ ਵਿੱਚ ਤਾਂ ਨਹੀਂ ਲਿਆਂਦਾ ਗਿਆ ਸੀ ਕਿ ਬਾਹਰ ਹੀ ਸੀ ਲੇਡੀ?
ਨਹੀਂ, ਇਹ ਲੇਡੀਜ਼ ਤਾਂ ਇਹਨਾਂ ਦੇ ਮਗਰ ਆਈਆਂ ਨੇ ਜੀ, ਅਸੀਂ ਨਹੀਂ ਲੈ ਕੇ ਆਏ ਨੇ। ਅਸੀਂ ਤਾਂ ਬੰਦੇ ਲੈ ਕੇ ਆਏ ਹਾਂ ਦੋ, ਇੱਕ ਸਰਦਾਰ ਵਿਅਕਤੀ, ਇੱਕ ਮੋਨਾ ਵਿਅਕਤੀ ਹੈ। ਸ਼ਰਾਬੀ ਹਾਲਤ ਵਿੱਚ ਮੈਡੀਕਲ ਕਰਾਉਣ ਲਈ ਲੈ ਕੇ ਚੱਲੇ।
ਸਰ, ਇਹਨਾਂ ਆਰੋਪ ਲਾਏ ਵੀ ਸਾਡੇ ਨਾਲ ਲੇਡੀਜ਼ ਨਾਲ ਕੁੱਟਮਾਰ ਹੋਈ ਹੈ।
ਦੇਖੋ, ਇਹ ਤਾਂ ਹੁਣ ਉਹਨਾਂ ਨੇ ਇਸ ਕਰਕੇ ਲਾਤੇ ਆ ਤਾਂ ਸੋ that ਉਹਨੂੰ ਐਂ ਲੱਗੇ ਕਿ ਅਸੀਂ ਕਿਸੇ ਨਾਲ ਕੁਝ ਗਲਤ ਕੀਤਾ। ਅਸੀਂ ਤਾਂ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ। ਇਹ ਉੱਥੇ ਸ਼ਰਾਬੀ ਹਾਲਤ ਤੇ ਇੱਕ ਦੂਜੇ ਨਾਲ ਲੜ ਰਹੇ ਸੀ ਬਹੁਤ ਬੁਰੀ ਤਰ੍ਹਾਂ। ਅਸੀਂ ਇਹਨਾਂ ਨੂੰ ਰੋਕਿਆ, ਇਹ ਪੁਲਿਸ ਦੇ ਗਲ ਪੈ ਗਏ। ਹੁਣ ਮੈਡੀਕਲ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ ਹਾਂ।
ਕਿੰਨੇ ਕਿੰਨੇ ਬੰਦੇ ਸੀ ਜਿਹੜੇ?
ਇਹ ਦੋ ਹੀ ਬੰਦੇ ਸੀਗੇ ਜੀ।
ਜਿਹੜੇ ਦਾਰੂ ਪੀ ਰਹੇ ਸੀ?
ਦੋ ਹੀ ਬੰਦੇ ਆਪਸ 'ਚ ਲੜ ਰਹੇ ਸੀ ਦਾਰੂ ਦੀ ਹਾਲਤ, ਸ਼ਰਾਬੀ ਹਾਲਤ 'ਚ।
ਕਿਹੜੇ ਥਾਣੇ ਦਾ ਮਾਮਲਾ ਸਰ?
ਚੌ- ਡਿਵੀਜ਼ਨ ਨੰਬਰ ਪੰਜ, ਚੌਂਕੀ ਬੱਸ ਸਟੈਂਡ।
ਉਹ ਤੁਹਾਡੇ ਤੇ ਵੀ ਮੁਲਾਜ਼ਮਾਂ ਦੇ ਵੀ ਇਲਜ਼ਾਮ ਲਾਉਂਦੇ, ਕਹਿੰਦੇ ਮੁਲਾਜ਼ਮ।
ਦੇਖੋ, ਹੁਣ ਮ- ਉਹਨਾਂ ਦਾ ਤਾਂ ਕੁਝ ਵੀ ਕਹਿਣਾ ਆ, ਪਰ ਅਸੀਂ ਤਾਂ ਆਪਣੀ ਡਿਊਟੀ ਕਰਦੇ ਪਏ ਸੀ। ਹੁਣ ਮੁਲਾ- ਮੁਲਾਜ਼ਾ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਚੱਲੇ ਹਾਂ।
ਕੁੜੀ ਵੀ ਹੈਗੀ ਆ, ਹੈਗੀ ਅੰਦਰ ਹੈ ਜੀ ਸਰ।
ਮੈਡੀਕਲ ਕਰਾਉਣ ਦਿਓ, ਮੈਡੀਕਲ ਮੈਡੀਕਲ।
ਕਰਾਵਾਂਗੇ ਸਰ।
ਬਦਲੀ ਕਰਾਉਂਗੇ।
ਬਿਆਨ ਲਓ ਜੀ, ਬਦਲੀ ਕਰਾਉਣਗੇ।
ਬਦਲੀ ਕਰਾਉਣਗੇ।
ਹੋ ਗਈ, ਹੋ ਗਈ। ਸਵੇਰੇ ਪਤਾ ਇਹਦਾ ਪਹਿਲਾਂ ਮੈਡੀਕਲ ਕਰਾਉਂਦੇ ਆ। ਦਾਰੂ ਪੀਤੀ, ਦੋਵੇਂ ਲੜਨ ਸੀਗੇ, ਆਪਸ ਵਿੱਚ ਲੜੇ, ਇਹਦਾ ਮੈਡੀਕਲ। ਬਾਕੀ ਸਵੇਰੇ ਆਣਾ ਕੋਈ ਨਹੀਂ। ਓਕੇ। ਇਹਨਾਂ ਦਾ ਉੱਥੇ ਲੜਨ ਲਈ ਦੋਵੇਂ, ਇਹਨਾਂ ਦਾਰੂ ਦੋਵੇਂ ਪੀਤੀ ਸੀ। ਇਹਨਾਂ ਦਾ ਮੈਡੀਕਲ ਹੋਊਗਾ, ਮੈਡੀਕਲ ਕਰਾਉਣ ਤੋਂ ਬਾਅਦ ਅਗਲੀ ਕਾਰਵਾਈ ਅਮਲ ਚ ਲਿਆ ਦਾਂਗੇ ਅਫਸਰ।
ਨਹੀਂ, ਪੁਲਿਸ ਮੁਲਾਜ਼ਮ ਦੀ ਗੱਲ ਕਰਦੇ ਹੋ?
ਜਿਹੜੇ ਪ੍ਰਾਈਵੇਟ ਬੰਦੇ ਫੜੇ ਦੋਨੇ, ਉਹਨਾਂ ਨੇ ਦਾਰੂ ਪੀਤੀ ਦੋਨੇ, ਦੋਨੇ ਟੈਂਪੂ 'ਚ ਲੜ ਪਏ, ਇਕੱਠਿਆਂ ਦਾਰੂ ਪੀਤੀ।
ਸਵੇਰੇ ਕੁਝ ਨਹੀਂ ਹੋਣਾ ਸਵੇਰੇ।
ਸਵੇਰੇ ਕੋਈ ਨਹੀਂ, ਸੀਨੀਅਰ ਅਫਸਰ ਸਲਾਹ ਲੈ ਕੇ ਕਾਰਵਾਈ ਉਹਦੇ ਕਰ ਦਾਂਗੇ, ਕੋਈ ਗੱਲ ਕੋਈ ਨਹੀਂ, ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰ ਲਾਂਗੇ।
ਪੁਲਿਸ ਮੁਲਾਜ਼ਮ ਦੀ ਵੀ ਗਏ ਇਲਜ਼ਾਮ।
ਸਰ, ਉਹਦਾ ਮੁਲਾਜ਼ਾ ਕਰਨ ਵਾਸਤੇ
ਵੈਰੀਫਾਈ ਕਰ ਲਾਂਗੇ ਆਪਾਂ, ਕੋਈ ਨਹੀਂ, ਸਵੇਰੇ ਕਰ ਲਾਂਗੇ, ਕਰ ਲਾਂਗੇ ਵੈਰੀਫਾਈ।
ਇਹ ਇੱਕ ਹੁਣ ਇੱਥੇ ਆਟੋ ਡਰਾਈਵਰ ਹੈਗੇ ਜੀ, ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ। ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੀ ਮਾਮਲਾ ਇਹ ਤੋਂ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ, ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਏਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ। ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਕਹਿੰਦੇ?
ਨਹੀਂ, ਉਹ ਇਹ ਕਹਿ ਰਹੇ ਹੈਗੇ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ, ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੀ ਹੈ। ਸੋ ਹੁਣ ਵੈਰੀਫਾਈ ਕਰਾਂਗੇ।
ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ, ਉਹ ਇੰਪਲਾਈ ਕਹਿੰਦਾ ਮੇਰੀ ਫਰੈਂਡ ਹੈ ਜੀ, ਉਹਨੇ ਬਿਆਨ ਦਿੱਤੇ ਅੱਜ ਉਹਨਾਂ ਨੇ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ ਕਰਕੇ।
ਰੱਖ ਸਕਦੇ ਆ? ਉਹ ਬੜੇ ਇਲਜ਼- ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ?
ਨਹੀਂ, ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਆਪਾਂ ਦੱਸ ਦਾਂਗੇ ਜੀ।